ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz ਅਤੇ Facebook page ਹਾਕਮ ਐਸ ਭੌਰਾ। ਸੋ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਅੱਜ ਜਾਣੀ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਹੈ। ਸੰਪੂਰਨ ਪੰਜਾਬ ਬੰਦ ਦਾ ਐਲਾਨ ਜਥੇਬੰਦੀਆਂ ਵੱਲੋਂ ਕੀਤਾ ਹੋਇਆ। ਸੋ ਉਸ ਦੇ ਸਹਿਯੋਗ ਦੇ ਵਿੱਚ ਜੋ ਸਾਡੇ ਰਾਸ਼ਨ ਡਿਪੂ ਹੋਲਡਰ ਯੂਨੀਅਨ ਪੰਜਾਬ ਹੈ, ਜਾਣੀ ਰਾਸ਼ਨ ਡਿਪੂ ਯੂਨੀਅਨ ਇੱਕ ਸੌ ਅਠਾਰਾਂ ਜੋ ਉਹਨਾਂ ਦਾ ਰਜਿਸਟਰ ਨੰਬਰ ਹੈ ਉਹ ਹੈ। ਸੋ ਉਹਨਾਂ ਦੇ ਜੋ ਸੂਬਾ ਪ੍ਰਧਾਨ ਨੇ ਸ੍ਰੀ ਸੁਖਵਿੰਦਰ ਸਿੰਘ ਜੀ ਕਾਂਝਲਾ, ਉਹਨਾਂ ਨੇ ਵੀ ਇੱਕ ਵੀਡੀਓ ਰਾਹੀਂ ਜੋ ਸੰਪੂਰਨ ਭਾ ਮਾਫ ਕਰਨਾ, ਜੋ ਸੰਪੂਰਨ ਪੰਜਾਬ ਬੰਦ ਹੈ, ਉਸ ਵਿੱਚ ਆਪਣੇ ਰਾਸ਼ਨ ਡਿਪੂ ਹੋਲਡਰ ਸਾਥੀਆਂ ਨੂੰ ਸਮਰਥਨ ਦੇਣ ਦੀ ਪੁਰਜ਼ੋਰ ਅਪੀਲ ਕੀਤੀ ਹੈ। ਸੋ ਚਲੋ ਫਿਰ ਬਿਨਾਂ ਦੇਰ ਕੀਤੇ ਆਪਾਂ ਸ੍ਰੀ ਸੁਖਵਿੰਦਰ ਸਿੰਘ ਕਾਂਝਲਾ ਹੋਰਾਂ ਦੀ ਉਹ ਵੀਡੀਓ ਹੀ ਦੇਖਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕਾਂਝਲਾ ਪੰਜਾਬ ਦੇ ਸਾਰੇ ਡਿਪੂ ਹੋਲਡਰ ਵੀਰਾਂ ਨੂੰ, ਕਾਰਡ ਹੋਲਡਰ ਵੀਰਾਂ ਨੂੰ, ਪੰਜਾਬ ਦੇ ਤਿੰਨ ਕਰੋੜ ਦੀ ਆਬਾਦੀ ਨੂੰ ਅੱਜ ਅਪੀਲ ਕਰਦੇ ਹਾਂ ਵੀ ਅੱਜ ਜਥੇਬੰਦੀਆਂ ਵੱਲੋਂ ਭਾਰਤ ਦੇ ਬੰਦ ਦੇ ਸੱਦੇ ਤੇ ਕੱਲੇ ਕੱਲੇ ਸਾਡੀਆਂ ਭੈਣਾਂ, ਸਾਡੇ ਵੀਰ, ਸਾਡੇ ਸਾਰੀ ਦੁਨੀਆ ਜਿਹੜੀ ਅੱਜ ਤਿੰਨ ਕਰੋੜ ਦੀ ਆਬਾਦੀ ਹੈ, ਕੱਲੇ ਕੱਲੇ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹਦਾ ਸਮਰਥਨ ਕਰਨ, ਕਿਉਂਕਿ ਜੇ ਕਿਸਾਨ ਜਥੇਬੰਦੀਆਂ ਨੇ ਤਾਂ ਦੁਕਾਨਦਾਰ, ਮਹਿਕਮੇ ਜਿਹੜੀਆਂ ਕਣਕ ਦੀ ਖਰੀਦ ਹੋਣੀ ਹੈ, ਗਰੀਬਾਂ ਕੋਲੇ ਕਣਕ ਤਾਂ ਪਹੁੰਚੂਗੀ ਜੇ ਕਿਸਾਨ ਖੇਤ ਦੇ ਵਿੱਚ ਕਣਕ ਬੀਜਣਗੇ।
ਤਬ ਮਾਏ ਚਾਰ ਵਰਤਾਈ, ਅੰਧ ਭਇਆ ਰੂਪ ਮਾਟੀ ਖਾਈ। ਜਨਮ ਮਰਨ ਕੇ ਮਿਟੇ ਅੰਦੇਸੇ, ਜਾਤ ਕੇ ਮੂਲ ਉਤਰੇਸੇ। ਕਉ ਜੂਕਾ ਨਿਰਭਉ ਸੇ, ਸਗਲ ਬਿਆਧ ਮਨ ਤੇ ਕੈ ਨਸੇ। ਚਿੰਤਾ ਪਾਤਰ ਕੇਤਾ ਧਾਰੀ, ਸਾਧ ਸੰਗ ਜਪ ਨਾਮ ਮੁਰਾਰੀ। ਜਿਤ ਪਾਈ ਦੂਜੇ ਭ੍ਰਮ ਗਵਨ, ਸੁਨ ਨਾਨਕ ਹਰ ਹਰ ਜਪ ਸਰਵਨ। ਨਿਰਗੁਣ ਆਪ ਆਪਣਾ ਜੀਉ, ਗੁਣਾਧਾਰ ਸਗਲੀ ਮੋਹੀ। ਆਪਣੇ ਕ੍ਰਿਤ ਪ੍ਰਭ ਆਪ ਬਣਾਏ, ਆਪਣੀ ਕੀਮਤ ਆਪੇ ਪਾਏ।
ਜੇ ਕਣਕ ਹੀ ਨਾ ਹੋਈ ਤਾਂ ਜਿਹੜੇ ਕਾਰਡ ਹੋਲਡਰ ਨੂੰ ਕਣਕ ਕਿੱਥੋਂ ਮਿਲੂਗੀ?
ਹਰ ਘੜੀ ਉਪਜਾ ਨਾਹੀ ਹੋਏ, ਸਗਲ ਅੰਤਰ ਏਕੋ ਸੋਏ।
ਜਿਹੜੀ ਚਾਹੇ ਵਿਧਾਨ ਸਭਾ ਹੈ, ਪ੍ਰਧਾਨ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਉਹ ਕਿਹੜਾ ਕੋਠੇ ਤੇ ਬੀਜ ਕੇ ਕਣਕ ਭੇਜਣਗੇ?
ਓਤ ਪੋਤ ਰਵਿਆ ਰੂਪ ਰੰਗ, ਭਏ ਪ੍ਰਗਾਸ ਸਾਧ ਕੈ ਸੰਗ।
ਕਣਕ ਤਾਂ ਕਿਸਾਨਾਂ ਕੋਲੋਂ ਆਉਣੀ ਹੈ। ਆਪਣੇ ਜਿਹੜੇ ਅੱਜ ਬੱਬਰ ਸ਼ੇਰ ਡੱਲਾ ਸਾਹਿਬ ਆਪਣੇ ਲਈ ਮਰ ਰਹੇ ਨੇ, ਉਹ ਆਪਣੇ ਪਰਿਵਾਰ ਲਈ ਨਹੀਂ, ਪੰਜਾਬ ਦੀ ਤਿੰਨ ਕਰੋੜ ਦੀ ਆਬਾਦੀ ਪੂਰੇ ਭਾਰਤ ਦੇ ਲਈ ਅੱਜ ਲੜਾਈ ਲੜ ਰਹੇ ਨੇ।
ਰਚ ਰਚਨਾ ਆਪਣੀ ਕਰ ਧਾਰੀ, ਅਨਕ ਬਾਰ ਨਾਨਕ ਬਲਿਹਾਰੀ। ਸਰਵੋਤਰ ਪਾਰ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਜਾਤ।
ਆਪਾਂ ਨੂੰ ਉਹਨਾਂ ਦਾ ਪੂਰਾ ਸਮਰਥਨ ਦੇਣਾ ਚਾਹੀਦਾ ਹੈ।
ਹਰ ਹਰ ਨਾਮ ਆਧਾਰ, ਨਾਨਕ ਆਧਾਰ।
ਸਾਰਿਆਂ ਨੂੰ ਮੈਂ ਅਪੀਲ ਕਰਦਾ ਵੀ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਬਣਦੀ ਹੈ। ਜਿੱਥੇ ਵੀ ਤੁਹਾਡੇ ਨੇੜੇ ਧਰਨਾ ਲੱਗੂਗਾ, ਚਾਹੇ ਰੇਲਾਂ ਰੋਕਣਗੇ, ਜਿੱਥੇ ਵੀ ਤੁਹਾਡੇ ਨੇੜੇ ਹੈ, ਹਰੇਕ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਅੱਜ ਪਹੁੰਚਣਾ।
ਪਦੀ ਜਨਾਂ ਏਕ ਸਿਮਰਨ ਆਧਾਰ, ਅਵਰ ਪਾਪ ਸਭ ਦੀਨ ਬਿਹਾਰੂ।
ਮੈਂ ਤੇ ਸਾਡੀ ਪੂਰੀ ਫੈਡਰੇਸ਼ਨ ਵੱਲੋਂ ਤੁਹਾਨੂੰ ਅਪੀਲ ਕਰਦਾ, ਤੁਹਾਡਾ ਧੰਨਵਾਦ ਕਰਦਾ।
ਚਰਨ ਕਮਲ ਹਿਰਦੈ ਉਰ ਧਾਰੂ, ਕਰਨ ਕਾਰਨ।
ਵਾਹਿਗੁਰੂ ਜੀ ਕਾ ਖਾਲਸਾ।